ਸੂਹੀ ਮਹੱਲਾ ਪੰਜਵਾਂ। ਜਾ ਕੈ ਦਰਸ ਪਾਪ ਕੋਟ ਉਤਾਰੇ, ਭੇਟਤ ਸੰਗ ਇਹੋ ਭਵਜਲ ਤਾਰੇ। ਜਾ ਕੈ ਜਿਸ ਮਨੁੱਖ ਦੇ, ਦਰਸ ਦਰਸ਼ਨ, ਪਾਪ ਕੋਟ ਕਰੋੜਾਂ ਪਾਪ ਤੇ ਵਿਕਾਰ, ਉਤਾਰੇ ਉਤਰ ਜਾਂਦੇ ਹਨ। ਭੇਟਤ ਜਿਸ ਦਾ ਦਰਸ਼ਨ ਕੀਤਿਆਂ, ਸੰਗ ਜਿਸ ਦੇ ਨਾਲ, ਇਹੋ ਭਵਜਲ ਤਾਰੇ। ਭਵਜਲ ਕਹਿੰਦੇ ਨੇ ਸੰਸਾਰ ਸਮੁੰਦਰ ਨੂੰ। ਹੇ ਭਾਈ, ਉਹ ਸੰਤ ਜਨ ਹੀ ਮੇਰੇ ਪਿਆਰੇ ਮਿੱਤਰ ਹਨ, ਜਿਨ੍ਹਾਂ ਦੇ ਦਰਸ਼ਨ ਨਾਲ ਕਰੋੜਾਂ ਪਾਪ ਲਹਿ ਜਾਂਦੇ ਹਨ, ਜਿਨ੍ਹਾਂ ਦੇ ਚਰਨਾਂ ਨੂੰ ਛੂਹਿਆਂ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਈਦਾ ਹੈ। ਓਏ ਸਾਜਨ ਓਏ ਮੀਤ ਪਿਆਰੇ, ਜੋ ਹਮ ਕਉ ਹਰ ਨਾਮ ਚਿਤਾਰੇ। ਓਏ ਉਹ, ਹਮ ਕਉ ਸਾਨੂੰ ਮੈਨੂੰ, ਮੀਤ ਪਿਆਰੇ ਉਹੀ ਮੇਰੇ ਮਿੱਤਰ ਹਨ, ਉਹੀ ਮੇਰੇ ਸੱਜਣ ਹਨ। ਕੌਣ? ਜੋ ਹਮ ਕਉ ਹਰ ਨਾਮ ਚਿਤਾਰੇ। ਚਿਤਾਰੇ ਕਹਿੰਦੇ ਨੇ ਪਰਮਾਤਮਾ ਦਾ ਨਾਮ ਚੇਤੇ ਕਰਾਉਂਦੇ ਹਨ। ਹੇ ਭਾਈ, ਜਿਹੜੇ ਸੰਤ ਜਨ ਮੈਨੂੰ ਪਰਮਾਤਮਾ ਦਾ ਨਾਮ ਚੇਤੇ ਕਰਾਉਂਦੇ ਹਨ, ਉਹ ਹੀ ਮੇਰੇ ਸੱਜਣ ਹਨ, ਉਹ ਹੀ ਮੇਰੇ ਮਿੱਤਰ ਹਨ। ਜਾ ਕਾ ਸ਼ਬਦ ਸੁਨਤ ਸੁਖ ਸਾਰੇ, ਜਾ ਕੀ ਟਹਿਲ ਜਮਦੂਤ ਬਿਦਾਰੇ। ਜਾ ਕਾ ਸ਼ਬਦ ਜਿਨ੍ਹਾਂ ਦਾ ਵਚਨ, ਸੁਨਤ ਸੁਖ ਸਾਰੇ, ਸਾਰੇ ਪਾਸੇ ਸੁੱਖ ਸੁੱਖੇ ਸੁੱਖ ਹੋ ਜਾਂਦਾ ਹੈ। ਜਾ ਕੀ ਟਹਿਲ ਜਮਦੂਤ ਬਿਦਾਰੇ, ਬਿਦਾਰੇ ਕਹਿੰਦੇ ਨੇ ਨਾਸ ਹੋ ਜਾਂਦੇ ਹਨ। ਗੁਰੂ ਸਾਹਿਬ ਫਰਮਾਨ ਕਰਦੇ ਹਨ ਕਿ ਹੇ ਭਾਈ, ਉਹੀ ਹਨ ਮੇਰੇ ਮਿੱਤਰ ਜਿਨ੍ਹਾਂ ਦਾ ਬਚਨ ਸੁਣਦਿਆਂ ਸਾਰੇ ਸੁੱਖ ਪ੍ਰਾਪਤ ਹੋ ਜਾਂਦੇ ਹਨ, ਜਿਨ੍ਹਾਂ ਦੀ ਟਹਿਲ ਕੀਤਿਆਂ ਜਮਦੂਤ ਵੀ ਨਾਸ ਹੋ ਜਾਂਦੇ ਹਨ। ਜਾ ਕੀ ਧੀਰਕ ਇਸ ਮਨਹਿ ਸਧਾਰੇ, ਜਾ ਕੈ ਸਿਮਰਨ ਮੁਖ ਉਜਲਾਰੇ।
ਜਾ ਕੀ ਜਿਸ ਦੀ, ਧੀਰਕ ਕਹਿੰਦੇ ਨੇ ਧੀਰਜ ਨੂੰ, ਇਸ ਮਨੈ ਸੁਧਾਰੇ, ਮਨੈ ਮਨ ਨੂੰ ਸੁਧਾਰੇ, ਸਹਾਰਾ ਦਿੰਦੀ ਹੈ। ਜਾ ਕੈ ਸਿਮਰਨ, ਜਿਨ੍ਹਾਂ ਦੇ ਦਿੱਤੇ ਹੋਏ ਹਰ ਨਾਮ ਦੇ ਸਿਮਰਨ ਨਾਲ, ਮੁਖ ਉਜਲਾਰੇ, ਉਜਲਾਰੇ ਕਹਿੰਦੇ ਨੇ ਉਜਲਾ, ਰੋਸ਼ਨ ਹੋ ਜਾਂਦਾ ਹੈ। ਹੇ ਭਾਈ, ਉਹੀ ਹਨ ਮੇਰੇ ਮਿੱਤਰ ਜਿਨ੍ਹਾਂ ਦੀ ਦਿੱਤੀ ਹੋਈ ਧੀਰਜ ਮੇਰੇ ਮਨ ਨੂੰ ਸਹਾਰਾ ਦਿੰਦੀ ਹੈ, ਜਿਨ੍ਹਾਂ ਦੇ ਦਿੱਤੇ ਹੋਏ ਹਰ ਨਾਮ ਦੇ ਸਿਮਰਨ ਨਾਲ ਲੋਕ ਪਰਲੋਕ ਵਿੱਚ ਮੂੰਹ ਉਜਲਾ ਹੋ ਜਾਂਦਾ ਹੈ। ਪ੍ਰਭ ਕੇ ਸੇਵਕ ਪ੍ਰਭ ਆਪ ਸਵਾਰੇ, ਨਾਨਕ ਸ਼ਰਨ ਸ਼ਰਨ ਨਾਨਕ ਤਿਨ ਸਦ ਬਲਿਹਾਰੇ। ਹੇ ਨਾਨਕ, ਪ੍ਰਭੂ ਨੇ ਆਪ ਹੀ ਆਪਣੇ ਸੇਵਕਾਂ ਦਾ ਜੀਵਨ ਸੋਹਣਾ ਬਣਾ ਦਿੱਤਾ ਹੈ। ਪ੍ਰਭ ਕੇ ਸੇਵਕ ਪ੍ਰਭ ਆਪ ਸਵਾਰੇ, ਪ੍ਰਭੂ ਨੇ ਆਪ ਹੀ ਆਪਣੇ ਸੇਵਕਾਂ ਦਾ ਜੀਵਨ ਸੋਹਣਾ ਬਣਾ ਦਿੱਤਾ ਹੈ। ਹੇ ਭਾਈ, ਉਹਨਾਂ ਸੇਵਕਾਂ ਦੀ ਸ਼ਰਨ ਪੈਣਾ ਚਾਹੀਦਾ ਹੈ, ਉਹਨਾਂ ਤੋਂ ਸਦਾ ਕੁਰਬਾਨ ਹੋਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।